ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Guru Nanak cloth house Maisar Khana ਤੋਂ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਕਲੈਕਸ਼ਨ ਲੈ ਕੇ ਆਏ ਹਾਂ। ਉਹ ਵੀ ਕਲੈਕਸ਼ਨ ਆਪਣੇ ਕੋਲੇ ਬਹੁਤ ਚਿਰ ਦੀ ਸੇਲ ਹੋ ਰਹੀ ਹੈ। ਜਿਹੜਾ ਅੱਜ ਵਾਲਾ ਸਟੱਫ ਆਪਾਂ ਲੈ ਕੇ ਆਏ ਨਾ, ਇਹ ਆਪਣਾ ਕੋਟ ਸੈੱਟ ਵਾਸਤੇ ਹੈ। ਜਿਹੜਾ ਭੈਣਾਂ ਨੇ ਕੋਟ ਸੈੱਟ ਬਣਾਉਣੇ ਆ ਤੇ ਫਰੋਕ ਸੂਟ ਬਣਾਉਣੀ ਹੈ ਜਾਂ ਜੋ ਵੀ ਉਹਨਾਂ ਨੇ ਡਰੈਸਸ ਤਿਆਰ ਕਰਨੀਆਂ ਨੇ, ਇਹ ਬਹੁਤ ਸੋਹਣਾ ਸਟੱਫ ਹੈ। ਮੈਂ ਤੁਹਾਨੂੰ ਦਿਖਾਉਣੀ ਆ ਕਲੋਜ਼ ਤੋਂ, ਜਿਹੜਾ ਸੌਫਟ ਵਾਲਾ ਕੱਪੜਾ ਬਹੁਤ ਹੀ ਸੋਹਣਾ। ਇਹ ਸਾਡੇ ਕੋਲੇ ਦੋ ਦੋ ਜਾਂ ਇੱਕ ਇੱਕ ਸੂਟਾਂ ਦੇ ਵਿੱਚ ਬਚਿਆ ਹੋਇਆ ਹੈ, ਸਿੰਗਲ ਸਿੰਗਲ ਸੂਟ ਹੈ ਤੇ ਇਹਦੀ ਵੈਰਾਈਟੀ ਜਿਹੜੀ ਹੈਗੀ ਹੈ ਬਹੁਤ ਹੀ ਸੋਹਣੀ ਹੈ। ਇਹ ਮਡਾਲ ਕਾਟਨ ਦਾ ਕੱਪੜਾ ਹੈ ਸੌਫਟ ਵਾਲਾ। ਇਹਨੂੰ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋ, ਇਹਨੂੰ ਫਰੋਕ ਬਣਾ ਸਕਦੇ ਹੋ, ਇਹਨੂੰ ਤੁਸੀਂ ਸੂਟ ਵੀ ਤਿਆਰ ਕਰ ਸਕਦੇ ਹੋ, ਡਰੈਸ ਤੁਸੀਂ ਕਿਸੇ ਕਿਸਮ ਦੀ। ਬਹੁਤ ਹੀ ਸੌਫਟ ਕੱਪੜਾ ਇਹ ਹੰਡਣ ਵਾਲਾ ਹੈ ਤੇ ਰੰਗ ਇਹਦੇ ਬਹੁਤ ਹੀ ਪੱਕੇ ਨੇਗੇ। ਇਹ ਸਾਡੇ ਕੋਲੇ ਸਿੰਗਲ ਸਿੰਗਲ ਸੂਟ ਨੇ, ਜਿਹੜੇ ਸਾਡੇ ਕੋਲੇ ਕੋਈ ਦੋ ਜਾਂ ਤਿੰਨ ਸੂਟ ਬਚੇ ਨੇ 100-100 ਮੀਟਰ ਦੇ, ਜਿਹੜੇ ਸਾਡੇ ਕੋਲੇ ਲੰਪ ਆਏ ਸੀ, ਸਾਰੇ ਸਾਡੇ ਕੋਲੇ ਸੇਲ ਹੋ ਗਏ ਨੇ। ਸਾਡੇ ਕੋਲੇ ਜਿਹੜੇ ਜਿਹੜੇ ਕਲਰ ਬਚੇ ਆ, ਮੈਂ ਤੁਹਾਨੂੰ ਦਿਖਾਉਣੀ ਆ, ਤੁਸੀਂ ਜ਼ੂਮ ਤੋਂ ਦੇਖ ਸਕਦੇ ਹੋ। ਇਹ ਕੱਪੜਾ ਜਿਹੜਾ ਹੈਗਾ ਨਾ, ਬਹੁਤ ਹੀ ਅੱਛੀ ਕੁਆਲਿਟੀ ਦਾ, ਵਧੀਆ ਉੱਚੇ ਘਰ ਦਾ ਮਾਲ ਹੈ। ਇਹ ਅਸੀਂ ਬਹੁਤ ਹੀ ਪਹਿਲਾਂ ਸੇਲ ਕੀਤਾ। ਆਹ ਲਓ ਜੀ, ਤੁਸੀਂ ਇਸ ਲੋਟ ਤੇ ਨਾ ਤੁਸੀਂ ਦੇਖ ਸਕਦੇ ਹੋ, ਪਿਓਰ ਕਾਟਨ ਦਾ ਸਟੱਫ ਹੈ, ਕੱਪੜਾ ਪੂਰਾ ਹੈਵੀ ਕੁਆਲਿਟੀ ਦਾ ਤੇ ਖੁੱਲੇ ਸਾਈਜ਼ ਦਾ ਆਪਾਂ ਤੁਹਾਨੂੰ ਕੱਪੜਾ ਦੇਵਾਂਗੇ। ਕਲਰ ਜਿਹੜੇ ਜਿਹੜੇ ਮੇਰੇ ਕੋਲੇ ਹੈਗੇ ਆ, ਮੈਂ ਤੁਹਾਨੂੰ ਦਿਖਾਉਣੀ ਆ, ਕੁਝ ਕਲਰ ਦਿਖਾਉਂਗੀ, ਹਜੇ ਕੁਝ ਕਲਰ ਮੇਰੇ ਰਹਿ ਜਾਣਗੇ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗੀ। ਆਹ ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਇਸੇ ਨੰਬਰ ਤੇ ਮੰਗਾ ਸਕਦੇ ਹੋ ਤੇ ਅਸੀਂ 700 ਦਾ ਤੁਹਾਨੂੰ ਸੂਟ ਦੇਵਾਂਗੇ ਤੇ ਜੇ ਤੁਸੀਂ ਸਾਡੇ ਕੋਲ ਦੋ ਸੂਟ ਲਓਗੇ ਤਾਂ ਅਸੀਂ ਸ਼ਿਪਿੰਗ ਇਹਦੀ ਫ੍ਰੀ ਕਰਾਂਗੇ। ਸ਼ਿਪ ਤੁਸੀਂ ਜਿੱਥੇ ਮਰਜ਼ੀ ਮੰਗਾ ਲਿਓ। ਆਹ ਲਓ ਜੀ, ਤੁਸੀਂ ਇੱਕ ਸੂਟ 700 ਦਾ ਦੇਵਾਂਗੇ, ਸ਼ਿਪ 50 ਰੁਪਏ ਲੱਗੂਗੀ ਤੁਹਾਨੂੰ। ਤੇ ਜੇ ਤੁਸੀਂ ਸਾਡੇ ਕੋਲੋਂ ਦੋ ਸੂਟ 1400 ਦੇ ਬਾਏ ਕਰੋਗੇ ਤਾਂ ਆਪਾਂ ਸ਼ਿਪ ਆਲ ਇੰਡੀਆ 'ਚ ਫ੍ਰੀ ਦੇਵਾਂਗੇ ਤੁਹਾਨੂੰ। ਤੇ ਕਲਰ ਇਹਦੇ ਤੁਸੀਂ ਦੇਖ ਲਿਓ, ਬਹੁਤ ਸੋਹਣਾ ਕੱਪੜਾ ਹੈ ਤੇ ਕੱਪੜਾ ਵਧੀਆ ਕੁਆਲਿਟੀ ਦਾ ਹੈ। ਤੇ ਸਾਡੇ ਕੋਲੇ ਸੂਟ ਸਾਰਾ ਜਿਹੜਾ ਮਾਲ ਹੈਗਾ, ਲਿਮਟਿਡ ਮਾਲ ਹੈ, ਤੁਹਾਨੂੰ ਮਿਲੂਗਾ, ਇਹ ਤੁਸੀਂ ਮੰਗਾ ਸਕਦੇ ਹੋ। ਤੇ ਇਹ ਸਾਰਾ ਡਿਜ਼ਾਈਨਰ ਪੀਸ ਨੇ, ਬਹੁਤ ਹੀ ਸੋਹਣੇ ਸੂਟ ਨੇਗੇ। ਤੇ ਤੁਸੀਂ ਕਲਰ ਚੈੱਕ ਕਰੀ ਜਾਇਓ, ਸਕਰੀਨਸ਼ਾਟ ਲਈ ਜਾਇਓ। ਸਾਡੇ ਕੋਲੇ ਦੋ ਦੋ, ਇੱਕ ਇੱਕ, ਦੋ ਦੋ ਸੂਟ ਜਿਹੜੇ ਹੈਗੇ ਨੇ ਸਾਡੇ ਕੋਲੇ ਬਚੇ ਨੇ ਇਹ। ਆਹ ਲਓ ਜੀ, ਕਲਰ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਸੂਟ ਨੇ, ਸਾਰਿਆਂ ਦੇ ਕਲਰ ਬੜੇ ਪਿਆਰੇ ਨੇ। ਤੁਸੀਂ ਇਹਨਾਂ ਨੂੰ ਸੂਟ ਤਿਆਰ ਕਰਾ ਸਕਦੇ ਹੋ, ਫਰਾਕ, ਕੋਟ ਸੈੱਟ ਕੁਝ ਵੀ ਬਣਾ ਸਕਦੇ ਹੋ। ਆਹ ਲਓ ਜੀ, ਦੇਖੀ ਜਾਇਓ, ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਇਓ। ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਸੂਟ। ਆਹ ਲਓ ਜੀ, ਅਗਲਾ ਕਲਰ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਦੇਵਾਂਗੀ। ਇਹ ਵਾਲਾ ਸੂਟ ਤੁਸੀਂ ਮੇਰੇ ਵੀ ਪਾਇਆ ਦੇਖਿਆ, ਇਹ ਬਹੁਤ ਹੀ ਸੋਹਣਾ ਸੂਟ ਹੈ, ਮੈਂ ਆਪਦੇ ਸੂਟ ਸਟਿਚ ਕੀਤਾ ਹੋਇਆ। ਤੇ ਤੁਸੀਂ ਵੀਡੀਓ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਨਾ ਜੀ।